ਹਾਂਜੀ ਦੋਸਤੋ, ਸਵਾਗਤ ਹੈ ਵਾ ਇੱਕ ਵਾਰ ਫਿਰ ਤੋਂ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਨੇ ਜੀ ਨਵੀਂ ਗੱਡੀ ਤਿਆਰ ਕਰ ਲਈ ਆ, ਜਿਹਦੇ ਉੱਤੇ ਆਪਾਂ ਨੇ ਸਵਰਾਜ ਟਰੈਕਟਰ ਵਾਲਾ ਪੇਂਟ ਕੀਤਾ ਗਾ ਅਤੇ ਇੰਜਣ ਜਿਹਦੇ ਵਿੱਚ ਆਪਾਂ ਨੇ ਚੌਦਾਂ ਐਚ ਪੀ ਦਾ ਭਾਰਤ ਜੋਤੀ ਦਾ ਪੇਟੀ ਬੰਦ ਬਠਿੰਡੇ ਵਾਲਾ ਰੱਖਿਆ ਗਾ। ਅਤੇ ਟਾਇਰ ਨੇ ਜਿਹਦੇ ਵਿੱਚ ਸੈਕਿੰਡ ਹੈਂਡ ਨੇ, ਪਝੱਤਰ ਪੈਸੇ ਪਏ ਨੇਗੇ ਅਤੇ ਸੈਲਫ ਸਟਾਰਟ ਹੈਗਾ ਅਤੇ ਸੈਲਫ ਇਹਦੇ ਵਿੱਚ ਜਿਹੜਾ ਉਹ ਨਵਾਂ ਲੱਗਿਆ ਹੋਇਆ ਹੈਗਾ ਅਤੇ ਬਾਕੀ ਇਹਦਾ ਸਾਰਾ ਕੰਮ ਕੰਪਲੀਟ ਹੈਗਾ। ਛਤਰੀ ਆ, ਛਤਰੀ ਵਿੱਚ ਘੋੜੇ, ਸ਼ੀਸ਼ੇ, ਹੈਂਗਰ ਸਾਰਾ ਕੁਛ ਲੱਗਿਆ ਹੋਇਆ। ਅਤੇ ਆਪਣਾ ਨੰਬਰ ਆ ਗਿਆ ਜੀ, ਕੰਟੈਕਟ ਨੰਬਰ। ਅਤੇ ਨੀਚੇ ਛੋਟਾ ਟੂਲ ਬਾਕਸ ਆ ਗਿਆ, ਕੁਛ ਵੀ ਰੱਖਣਾ ਹੋਵੇ ਉਹਦੇ ਵਿੱਚ ਰੱਖਿਆ ਜਾ ਸਕਦਾ। ਪੰਜਾਬ ਆ ਗਿਆ ਜੀ ਅਤੇ ਰਫਲਾਂ ਲੱਗੀਆਂ ਹੋਈਆਂ ਨੇ ਅਤੇ ਬਾਈ ਨੇ ਸਪੈਸ਼ਲੀ ਇਟਲੀ ਦਾ ਜਿਹੜਾ ਉਹ ਫਲੈਗ ਲਵਾਇਆ ਅਤੇ ਪਿੱਛੇ ਟਰਾਲਾ ਆ ਗਿਆ ਜੀ ਅਤੇ ਜੋ ਪਿੱਛੇ ਆਪਣਾ ਜਿਹੜਾ ਡਾਲਾ ਆ ਗਿਆ ਜੀ। ਡਾਲੇ 'ਤੇ ਆਪਣਾ ਕੰਪਲੀਟ ਐਡਰੈਸ ਆ, Vishwakarma agriculture works, Sunam road, ਪਿੰਡ sheron, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ, ਸਟੇਟ ਪੰਜਾਬ। ਅਤੇ ਪਿੱਛੇ ਆਪਣਾ ਯੂਟਿਊਬ ਚੈਨਲ ਵੀ ਆ ਗਿਆ ਸ਼ੇਰ sheron ਵਾਲਾ। ਅਤੇ ਇੱਧਰਲੀ ਸਾਈਡ ਤੋਂ ਵੀ ਉਵੇਂ ਦੀ ਉਵੇਂ ਪੇਂਟਿੰਗ ਆ ਗਈ ਸਾਰੀ। ਅਤੇ ਉਹ ਨੀਚੇ ਆਪਣਾ ਜੀ ਬੈਟਰੀ ਬਾਕਸ ਆ ਗਿਆ ਵੱਡੀ, ਇਹਦੇ 'ਚ ਅੱਠ ਸੋਲਾਂ ਦੀ ਆ ਜਿਹੜੀ ਉਹ ਟਰੈਕਟਰ ਵਾਲੀ ਬੈਟਰੀ ਰੱਖੀ ਹੋਈ ਹੈ। ਇੱਧਰ ਦੀ ਤੁਸੀਂ ਦੇਖ ਸਕਦੇ ਹੋ ਘੋੜੇ ਘੂੜੇ ਲੱਗੇ ਹੋਏ ਨੇ। ਅਤੇ ਇੰਜਣ ਆ ਜਿਹੜਾ ਵਿੱਚ ਦੇਖੋ ਭਾਰਤ ਜੋਤੀ ਦਾ ਗਾ, ਚੌਦਾਂ ਐਚ ਪੀ ਦਾ। ਜੇ ਗੇਅਰ ਦੀ ਗੱਲ ਕਰੀਏ, ਇਹਦੇ 'ਚ ਜਿਪਸੀ ਵਾਲਾ ਗੇਅਰ ਲੱਗਾ ਹੋਇਆ, ਚੌਥਾ ਟਾਪ, ਪੰਜਵਾਂ ਬੈਕ। ਅਤੇ ਇੱਧਰੋਂ ਇਹਦਾ ਸਾਰਾ ਕੰਮ ਆ ਜਿਹੜਾ ਉਹ ਕੰਪਲੀਟ ਆ। ਟਾਇਰ ਤੁਸੀਂ ਦੇਖ ਸਕਦੇ ਹੋ ਅਤੇ ਅੱਗੇ ਤੋਂ ਇਹਦਾ ਝਾਲਰ ਝੂਲਰ ਲੱਗਿਆ ਹੋਇਆ, ਹਾਰਨ, ਲਾਈਟਾਂ, ਇੰਡੀਕੇਟਰ, ਸਾਰਾ ਕੰਮ ਇਹਦਾ ਜਿਹੜਾ ਉਹ ਕੰਪਲੀਟ ਹੈਗਾ। ਅਤੇ ਬਾਕੀ ਅਰਦਾਸ ਬੇਨਤੀ ਕਰਤੀ, ਪ੍ਰਸਾਦ ਵੰਡਦੇ ਸਾਰਿਆਂ ਨੂੰ। ਪਹਿਲਾਂ ਆਪਾਂ ਥੋੜ੍ਹਾ ਜਿਹਾ ਭੋਗ ਸਾਧਨ ਨੂੰ ਲਵਾ ਤਾ। ਇੱਕ ਵਾਰ ਫਿਰ ਤੋਂ ਦੇਖ ਲਓ ਜੀ, ਸਾਰਾ ਦਾ ਸਾਰਾ ਬਣਿਆ ਹੋਇਆ। ਪਹਿਲੇ ਰੱਖਣੇ 'ਚ ਆਪਣਾ ਨੰਬਰ ਆ ਗਿਆ, ਪੰਜਾਬ ਆ ਗਿਆ ਅਤੇ ਇਟਲੀ ਦਾ ਝੰਡਾ ਆ ਗਿਆ ਜੀ ਅਤੇ ਟਰਾਲਾ ਲੱਗਿਆ ਹੋਇਆ। ਬਾਡੀ ਆ ਜਿਹੜੀ ਇਹਦੀ ਅੱਠ ਫੁੱਟ ਲੰਮੀ ਆ, ਪੰਜ ਫੁੱਟ ਚੌੜੀ ਆ ਅਤੇ ਦੋ ਫੁੱਟ ਉੱਚੀ ਆ। ਕੰਪੈਸਿਟੀ ਇਹਦੀ ਜਿਹੜੀ ਵਜਨ ਚੱਕਣ ਦੀ ਉਹ ਪੰਦਰਾਂ ਕੁਆਂਟਲ ਦੇ ਲਵੇ ਹੈਗੀ। ਅਤੇ ਲਓ ਜੀ, ਬਹਿ ਕੇ ਬਾਈ ਨੇ ਮਾਰਤੀ ਆ ਸੈਲਫ ਅਤੇ ਇਹਨੂੰ ਕਰਨ ਲੱਗਿਆ ਆਪਾਂ ਰਵਾਨਾ ਜੀ। ਇਹਨੇ ਬਟੜੀਆਣੇ ਪਿੰਡ ਜਾਣਾ, ਸੰਗਰੂਰ ਏਰੀਏ ਵਿੱਚ ਹੀ ਆ ਜਾਂਦਾ, ਸਾਡੇ ਲਾਗਲੇ ਪਿੰਡਾਂ 'ਚ ਹੀ ਆ ਜਾਂਦਾ। ਅਤੇ ਐਵਰੇਜ ਆ ਜਿਹੜੀ ਇਹ ਪੰਜਾਹ ਸੱਠ ਦੀ ਦਿੰਦਾ ਗਾ। ਖੇਤੀਬਾੜੀ ਦੇ ਕੰਮਾਂ ਲਈ ਇਹਨੂੰ ਬਿਹਤਰ ਸਮਝਿਆ ਜਾ ਸਕਦਾ। ਜੇਕਰ ਖੇਤੋਂ ਕੱਖ ਲਿਆਉਣੇ ਨੇ, ਪਹਿਲਾਂ ਆਪਾਂ ਬਲਦ ਰੇੜਾ ਜੋੜਦੇ ਤੀ ਜਾਂ ਟਰੈਕਟਰ ਮਗਰ ਲਿਆ ਕੇ ਆਉਂਦੇ ਤੀ, ਤਾਂ ਆਪਾਂ ਨੂੰ ਉਹਨਾਂ ਚੀਜ਼ਾਂ ਦੀ ਹੁਣ ਲੋੜ ਨਹੀਂ, ਟਰੈਕਟਰ ਕੱਢਣ ਦੀ ਵੀ ਨਹੀਂ ਲੋੜ, ਕਿਉਂਕਿ ਇਹਨੇ ਟਰੈਕਟਰ ਦਾ ਪੂਰਾ ਕੰਮ ਦੇਣਾ ਆਪਾਂ ਨੂੰ। ਅਤੇ ਬਾਕੀ ਵਧੀਆ ਬਣਿਆ ਹੋਇਆ ਸਾਰਾ, ਸੀਟਾਂ 'ਤੇ ਕਵਰ ਨੇ ਜਿਹੜੇ ਉਹ ਲੱਗੇ ਹੋਏ ਨੇ, ਛਾਤਰੀ ਦੇ ਉੱਤੇ ਕਵਰ ਲੱਗਿਆ ਹੋਇਆ ਅਤੇ ਸਾਰਾ ਕੰਮ ਆ ਜਿਹੜਾ ਜੀ ਇਹਦੇ ਉਹ ਸਾਰਾ ਕੰਪਲੀਟ ਹੀ ਆ। ਅਤੇ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਾਂ ਨੂੰ ਕਰ ਲਿਓ ਫੋਲੋ ਜੀ। ਧੰਨਵਾਦ।